ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਨੂੰ ਪਤਾ ਵੀ ਅ, ਜਿੰਨੇ ਵੀ ਅੱਜ ਕੱਲ ਕੋਈ ਵੀ ਅ, ਇਨਸਾਨ ਜਿਹੜਾ ਘਰ ਵੇਚਣ ਜਾਂ ਖਰੀਦਣ ਬਾਰੇ ਸੋਚ ਰਿਹਾ, ਤਾਂ ਉਹਦੇ ਮਨ ਦੇ ਵਿੱਚ ਇਹ ਚੀਜ਼ਾਂ ਬੜੀਆਂ ਚੱਲ ਰਹੀਆਂ ਨੇ ਕਿ ਜੀ ਮਾਰਕੀਟ ਦੇ ਕਰਕੇ ਅਸੀਂ ਘਰ ਲਈਏ ਰਾਈਟ now ਜਾਂ ਨਾ ਲਈਏ। ਤੇ ਜਿਹੜਾ ਸਾਡਾ ਇਹ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਵੀ ਸਿਰਫ ਇਹੀ ਆ ਕਿ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਲਿਆ ਕੇ ਦੇ ਸਕੀਏ, ਤਾਂ ਕਿ ਤੁਸੀਂ ਇਹ ਸੋਚ ਸਕੋਗੇ ਜੀ ਹਾਂਜੀ ਅਸੀਂ ਸਾਨੂੰ ਕੀ ਕਰਨਾ ਚਾਹੀਦਾ। ਅ, ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਦਾ ਕਿ ਜਿਹੜੇ ਨੰਬਰਸ ਆਏ ਨੇ, ਉਹ ਇਹ ਤਾਂ ਜ਼ਰੂਰ ਦੱਸਦੇ ਆ ਕਿ ਜੀ ਸਾਡੀਆਂ ਇਸ ਮਈ ਅ, ਮਈ ਦੇ ਮਹੀਨੇ ਦੀਆਂ ਜਿਹੜੀਆਂ ਸੇਲਸ ਸੀਗੀਆਂ, ਉਹ ਤਕਰੀਬਨ ਤਕਰੀਬਨ ਸਤਾਰਾਂ ਪਰਸੈਂਟ ਘੱਟ ਸੀ ਅਪ੍ਰੈਲ ਅ, ਨਾ ਮਈ ਸੌਰੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ। ਪਰ ਇਹਦੇ 'ਚ ਇੱਕ ਹੋਰ ਚੀਜ਼ ਆ ਜਿਹੜੀ ਉਹ ਬੜੀ ਹੀ ਜ਼ਿਆਦਾ ਅਮ, ਸੋਚਣ ਲਈ ਮਜਬੂਰ ਕਰਦੀ ਹੈ ਸਾਨੂੰ। ਉਹ ਇਹ ਆ ਕਿ ਜਿਹੜਾ ਅ, ਜਿਹੜੀਆਂ ਸਾਡੀਆਂ ਸੇਲਸ ਹੈਗੀਆਂ ਨੇ, ਉਹਨਾਂ ਨੂੰ ਜਦੋਂ ਅਸੀਂ ਅ, ਲੰਮੇ ਸਮੇਂ ਦਾ ਜਿਹੜਾ ਟ੍ਰੈਂਡ ਹੁੰਦਾ ਉਹਦੇ ਨਾਲ ਕੰਪੇਅਰ ਕਰਦੇ ਹਾਂ, ਤਾਂ ਕੈਲਗਰੀ ਦੀਆਂ ਸੇਲਸ ਉਹ ਹਾਲੇ ਵੀ ਉਸ ਟ੍ਰੈਂਡ ਤੋਂ ਗਿਆਰਾਂ ਪਰਸੈਂਟ ਜ਼ਿਆਦਾ ਨੇ। ਉਹਨੂੰ ਲੌਂਗ ਟਰਮ ਟ੍ਰੈਂਡ ਕਹਿੰਦੇ ਨੇ, ਤੇ ਉਹਦੇ ਮੁਤਾਬਕ ਇਹ ਜਿਹੜੀਆਂ ਸੇਲਸ ਨੇ ਹਲੇ ਵੀ, ਜਦ ਕਿ ਦੋ ਹਜ਼ਾਰ ਪੰਜ ਸੌ ਅਠਾਹਠ ਕੁੱਲ ਘਰ ਵਿਕੇ ਮਈ ਦੇ ਮਹੀਨੇ, ਤੇ ਉਹ ਸਤਾਰਾਂ ਪਰਸੈਂਟ ਘੱਟ ਸੀ ਅਪ੍ਰੈਲ ਦੋ ਹਜ਼ਾਰ ਚੌਵੀ, ਪਰ ਲੌਂਗ ਟਰਮ ਟ੍ਰੈਂਡ ਜਿਹਨੂੰ ਕਹਿੰਦੇ ਹਾਂ ਅਸੀਂ, ਲੰਬੇ ਸਮੇਂ ਦਾ ਜਿਹੜਾ ਟ੍ਰੈਂਡ ਹੁੰਦਾ, ਉਹਦੇ ਵਿੱਚੋਂ ਫਿਰ ਵੀ ਗਿਆਰਾਂ ਪਰਸੈਂਟ ਜ਼ਿਆਦਾ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਇਹ ਜਿੰਨੀ ਵੀ ਚੀਜ਼ ਅ, ਹੋ ਰਹੀ ਆ, ਜਿਵੇਂ ਹੁਣ ਸਾਨੂੰ ਇਹ ਵੀ ਪਤਾ ਕਾਫੀ ਹੱਦ ਤੱਕ ਕਿ ਅ, ਜਿਹੜੀ ਇੰਟਰਸਟ ਰੇਟ ਆ, ਉਹਦੀ ਬੈਂਕ ਆਫ ਕੈਨੇਡਾ ਕੱਲ੍ਹ ਨੂੰ ਅਨਾਉਂਸਮੈਂਟ ਕਰਨ ਜਾ ਰਹੀ ਆ, ਤੇ ਉਹਦੇ ਤੋਂ ਵੀ ਸਾਨੂੰ ਥੋੜ੍ਹਾ ਜਿਹਾ ਪਤਾ ਲੱਗੂਗਾ। ਜ਼ਿਆਦਾਤਰ ਚਾਂਸ ਅਸੀਂ ਇਹੀ ਸੋਚਦੇ ਹਾਂ, ਸੱਤਰ ਪਰਸੈਂਟ ਇਹੀ ਨੇ ਕਿ ਜੋ ਨਹੀਂ ਕਿਸੇ ਪਾਸੇ ਨੂੰ ਇਹ ਮੂਵ ਕਰਦੇ, ਪਰ ਫਿਰ ਵੀ ਕੋਈ ਪਤਾ ਨਹੀਂ ਹੁੰਦਾ ਕਿ ਉਹਨਾਂ ਕੋਲੇ ਕਿੰਨ- ਕਿਸ ਤਰ੍ਹਾਂ ਦਾ ਡਾਟਾ ਕਿੱਥੋਂ ਉਹ ਅ, ਲੈ ਰਹੇ ਨੇ, ਡਿਸੀਜਨ ਕਿੱਥੋਂ ਲੈ ਰਹੇ ਨੇ। ਤੇ ਅ, ਪਰ ਜਿਹੜੀ ਅ, ਸਾਨੂੰ ਪਤਾ ਕੈਲਗਰੀ ਦੀ ਮਾਰਕੀਟ ਆ ਸਲੋ ਹੋ ਰਹੀ ਆ, ਕਾਫੀ ਫਰਕ ਪੈ ਰਿਹਾ ਵਾ। ਅ, ਜਦੋਂ ਆਪਾਂ ਬਾਕੀ ਦੇ ਸ਼ਹਿਰਾਂ ਦੇ ਮੁਕਾਬਲੇ ਵੀ ਕੰਪੇਅਰ ਕਰਦੇ ਆ, ਕੱਲਾ ਐਡਮਿੰਟਨ ਆ ਜਿੱਥੇ ਸੇਲਜ਼ ਪਲੱਸ 'ਚ ਗਈਆਂ ਤਕਰੀਬਨ ਦਸ ਪਰਸੈਂਟ ਦੇ ਨੇੜੇ, ਬਾਕੀ ਸਾਰਿਆਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਪਰ ਇਹਦੇ 'ਚ ਇੱਕ ਚੀਜ਼ ਜਿਹੜੀ ਜ਼ਰੂਰ ਖਿਆਲ ਰੱਖਿਓ, ਉਹ ਇਹ ਹੈ ਕਿ ਕੈਲਗਰੀ ਦੇ ਵਿੱਚ ਵੀ ਜਿੰਨਾ ਫਰਕ ਪੈ ਰਿਹਾ, ਉਹਦਾ ਜ਼ਿਆਦਾ ਫਰਕ ਆ ਜਿਹੜਾ ਉਹ ਅਪਾਰਟਮੈਂਟ ਸੈਕਟਰ ਦੇ ਕਾਰਨ ਕਰਕੇ ਪੈ ਰਿਹਾ। ਸਾਨੂੰ ਇਹ ਪਤਾ ਵੀ ਡਿਟੈਚਡ ਘਰ ਨੇ ਜਿਹੜੇ, ਉਹ ਵੀ ਵਿਕ ਰਹੇ ਨੇ, ਪਰ ਪਹਿਲਾਂ ਜਿੰਨੇ ਨਹੀਂ ਵਿਕ ਰਹੇ ਕਿਉਂਕਿ ਉਹਨਾਂ ਦੀ ਪ੍ਰਾਈਸਸ ਕਾਫੀ ਉੱਪਰ ਚਲੀਆਂ ਗਈਆਂ ਨੇ। ਪਰ ਜਿਹੜਾ ਇਹ ਜ- ਜਿੰਨੀ ਵੀ ਸੇਲਸ ਘਟੀਆਂ ਨੇ, ਉਹਨਾਂ ਦਾ ਜ਼ਿਆਦਾਤਰ ਹਿੱਸਾ ਜਿਹੜਾ ਆ ਰਿਹਾ ਉਹ ਅਪਾਰਟਮੈਂਟ ਸੈਕਟਰ ਤੋਂ ਆ ਰਿਹਾ, ਤਾਂ ਜਿਹੜੇ ਆਪਾਂ ਰੋ ਹਾਊਸਸ ਕਹਿ ਦਿੰਦੇ ਹਾਂ, ਜਿਵੇਂ ਟਾਊਨ ਹਾਊਸਸ ਹੁੰਦੇ ਨੇ, ਉਹਨਾਂ ਦਾ ਕਰਕੇ ਇਹ ਥੱਲੇ ਨੂੰ ਆ ਰਿਹਾ ਟ੍ਰੈਂਡ। ਤੇ ਰਹੀ ਗੱਲ, ਆਪਾਂ ਹੁਣ ਇਹ ਸਾਰਾ ਤੁਹਾਡੇ ਨਾਲ ਡਾਟਾ ਸ਼ੇਅਰ ਕਰਦੇ ਹਾਂ ਤੇ ਉੱਥੋਂ ਤੁਹਾਨੂੰ ਜ਼ਿਆਦਾ ਜਾਣਕਾਰੀ ਪਤਾ ਲੱਗ ਜਾਊਗੀ ਕਿ ਕਿੱਥੇ ਕੀ ਹੋ ਰਿਹਾ। ਇੱਕ ਇੱਥੇ ਮੈਂ ਤੁਹਾਨੂੰ ਬ- ਤੁਹਾਡੇ ਨਾਲ ਹੋਰ ਚੀਜ਼ ਵੀ ਸ਼ੇਅਰ ਕਰੂੰਗਾ, ਉਹ ਇਹ ਆ ਕਿ ਜਿਹੜੀਆਂ ਸੇਲਜ਼ ਨੇ ਖਾਸ ਕਰਕੇ ਡਿਟੈਚਡ ਹੋਮਸ ਦੀਆਂ ਤੇ ਅਪਾਰਟਮੈਂਟ ਸੈਕਟਰ ਦੀਆਂ, ਨਾਰਥ ਈਸਟ ਦੇ ਇਲਾਕੇ ਦੇ ਵਿੱਚ ਸਭ ਤੋਂ ਘੱਟ ਨੇ ਉਹ ਬਾਕੀ ਦੇ ਇਲਾਕਿਆਂ ਦੇ ਕੈਲਗਰੀ ਦੇ ਮੁਕਾਬਲੇ। ਤੇ ਉਹ ਸਾਰੀ ਚੀਜ਼ ਤੁਹਾਨੂੰ ਪੂਰੇ ਚੰਗੀ ਤਰ੍ਹਾਂ ਸਾਰੀ ਜਾਣਕਾਰੀ ਦੇ ਕੇ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੀ ਰਿਹਾ ਪਿਛਲੇ ਮਹੀਨੇ ਦੇ ਵਿੱਚ। ਪਿਛਲੇ ਮਹੀਨੇ ਆਬਵੀਅਸਲੀ ਬੈਂਚਮਾਰਕ ਪ੍ਰਾਈਸ ਜਿਹੜੀ ਕੈਲਗਰੀ ਦੇ ਵਿੱਚ ਉਹ ਪੰਜ ਸੌ ਪੰਜ ਲੱਖ ਨੱਬੇ ਹਜ਼ਾਰ ਦੇ ਨੇੜੇ ਰਹੀ, ਜਿਹੜੀ ਕਿ ਢਾਈ ਪਰਸੈਂਟ ਘਟੀ ਆ। ਇਹ ਮਤਲਬ ਕਿ ਹੁਣ ਬਹੁਤ ਹੀ ਮੋਡੈਸਟ ਜਿਹੀ ਹੈਗੀ ਆ ਜਿਹੜੀ ਪ੍ਰਾਈਸ ਘਟੀ ਆ, ਕੀਮਤ ਘਟੀ ਆ। ਤੇ ਸੇਲਜ਼ ਜਿਹੜੀਆਂ ਸੀਗੀਆਂ ਦੋ ਹਜ਼ਾਰ ਪੰਜ ਸੌ ਅਠਾਹਠ, ਉਹ ਤਕਰੀਬਨ ਸਤਾਰਾਂ ਪਰਸੈਂਟ ਘਟੀਆਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ। ਨਵੀਆਂ ਲਿਸਟਿੰਗਸ ਕਾਫੀ ਵਧੀਆਂ ਨੇ, ਗਿਆਰਾਂ ਪੁਆਇੰਟ ਛੇ ਪਰਸੈਂਟ, ਦੋ ਚਾਰ ਹਜ਼ਾਰ ਅੱਠ ਸੌ ਬਿਆਲੀ ਨਵੀਆਂ ਲਿਸਟਿੰਗਸ ਆਈਆਂ। ਤੇ ਇਨਵੈਂਟੋਰੀ ਹੈ ਜਿਹੜੀ ਜੀ ਉਹ ਛੇ ਹਜ਼ਾਰ ਸੱਤ ਸੌ ਚਾਲੀ ਯੂਨਿਟਾਂ ਤੇ ਚਲੀ ਗਈ, ਜਿਹੜੀ ਕਿ ਤਕਰੀਬਨ ਦੁੱਗਣੀ ਹੋ ਗਈ ਪਿਛਲੇ ਸਾਲ ਦੇ ਮੁਕਾਬਲੇ, ਸਤਾਨਵੇਂ ਪੁਆਇੰਟ ਪੰਜ ਪਰਸੈਂਟ ਵੱਧ ਗਈ ਆ। ਪਰ ਇੱਥੇ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਉਹ ਇਹ ਆ ਕਿ ਭਾਵੇਂ ਇਹ ਨੰਬਰਸ ਕਈ ਵਾਰੀ ਬਹੁਤ ਬੰਦਿਆਂ ਨੂੰ ਕਨਫਿਊਜ਼ ਕਰਦੇ ਹੋਣਗੇ ਕਿ ਜੀ ਹੁਣ ਤਾਂ ਇਨਵੈਂਟੋਰੀ ਡਬਲ ਹੋ ਗਈ। ਡਬਲ ਦਾ ਮਤਲਬ ਇਹ ਜ਼ਰੂਰ ਹੈਗਾ ਕਿ ਪਿਛਲੇ ਸਾਲ ਦੇ ਮੁਕਾਬਲੇ ਡਬਲ ਹੋ ਗਈ, ਪਰ ਜੇ ਆਪਾਂ ਲੰਮੇ ਸਮੇਂ ਦਾ ਟ੍ਰੈਂਡ ਦੇਖੀਏ ਤਾਂ ਉਹਦੇ ਹਿਸਾਬ ਨਾਲ ਇਹ ਤਕਰੀਬਨ ਹਲੇ ਵੀ ਠੀਕ ਹੀ ਆ, ਕਿਉਂਕਿ ਪਿਛਲੇ ਸਾਲ ਸਾਡੇ ਕੋਲੇ ਇਨਵੈਂਟੋਰੀ ਹੈ ਹੀ ਨਹੀਂ ਸੀ, ਘਰ ਲੱਭ ਰਹੇ ਸੀ, ਕਿੰਨੇ ਬੰਦੇ ਫਰਸਟ੍ਰੇਟ ਹੋ ਰਹੇ ਸੀ ਕਿ ਘਰ ਨਹੀਂ ਸੀ ਮਿਲ ਰਿਹਾ। ਤੇ ਤਕਰੀਬਨ ਇੱਥੋਂ ਕੁ ਜੇ ਆ ਕੇ ਹੀ ਇਨਵੈਂਟੋਰੀ ਵਧਣੀ ਸ਼ੁਰੂ ਹੋਈ ਸੀਗੀ। ਤੇ ਹੁਣ ਗਾਂਹ ਵਾਲੇ ਮਹੀਨਿਆਂ ਦੇ ਵਿੱਚ ਵੀ ਆਪਾਂ ਦੇਖਾਂਗੇ ਵੀ ਕਿੱਦਾਂ ਰਹਿੰਦਾ ਟ੍ਰੈਂਡ ਇਹ। ਤੇ ਆਬਵੀਅਸਲੀ ਹੁਣ ਜਿਵੇਂ ਛੇ ਹਜ਼ਾਰ ਸੱਤ ਸੌ ਚਾਲੀ ਯੂਨਿਟ ਸੇਲ ਤੇ ਇਨਵੈਂਟੋਰੀ ਸੀਗੀ ਤੇ ਇਹ ਸਤਾਨਵੇਂ ਪੁਆਇੰਟ ਪੰਜ ਪਰਸੈਂਟ ਵਧੀ। ਤੇ ਮੰਥਸ ਆਫ ਸਪਲਾਈ ਦੋ ਪੁਆਇੰਟ ਛੇ ਦੋ ਤੇ ਚਲੀ ਗਈ ਆ। ਇਹਦਾ ਮਤਲਬ ਇਹ ਹੈ ਕਿ ਜਿੰਨੇ ਵੀ ਘਰ ਹੈਗੇ ਨੇ ਅੱਜ ਦੀ ਤਰੀਕ ਦੇ ਵਿੱਚ, ਜੇ ਹੋਰ ਨਵਾਂ ਘਰ ਕੋਈ ਮਾਰਕੀਟ 'ਚ ਨਾ ਆਵੇ ਤਾਂ ਇਹਨਾਂ ਨੂੰ ਵਿਕਣ ਨੂੰ ਕਿੰਨਾ ਟਾਈਮ ਲੱਗੂਗਾ, ਤਾਂ ਉਹ ਹੈਗਾ ਦੋ ਪੁਆਇੰਟ ਛੇ ਦੋ ਮਹੀਨੇ। ਤੇ ਜਦੋਂ ਇਹ ਤਿੰਨ ਟੱਪ ਜਾਂਦਾ ਤਾਂ ਉਦੋਂ ਆਪਾਂ ਕਹਿੰਦੇ ਹੁੰਦੇ ਹਾਂ ਜੀ ਇਹ ਬਾਇਰਸ ਮਾਰਕੀਟ ਆ, ਹਲੇ ਹਲੇ ਕੈਲਗਰੀ ਉੱਥੇ ਤੱਕ ਨਹੀਂ ਪਹੁੰਚਿਆ। ਤੇ ਵੇਚਣ ਨੂੰ ਕਿੰਨੇ ਦਿਨ ਲੱਗਦੇ ਨੇ? ਤੇ ਬੱਤੀ ਦਿਨ ਵੇਚਣ ਨੂੰ ਲੱਗਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਗਾਹਾਂ ਕਿ ਜਿਹੜੀਆਂ ਬੈਂਚਮਾਰਕ ਪ੍ਰਾਈਸਸ ਹੈਗੀਆਂ ਨੇ ਅਲੱਗ-ਅਲੱਗ ਕੈਟਾਗਰੀਜ਼ ਦੀਆਂ, ਉਹ ਕਿਵੇਂ ਰਹੀਆਂ। ਤੇ ਉਹਨਾਂ ਦੇ ਵਿੱਚ ਜਿਹੜੀ ਡਿਟੈਚਡ ਹੈਗੀ ਆ ਪ੍ਰਾਈਸ, ਉਹ ਤਕਰੀਬਨ ਕਹਿ ਲਓ ਸੱਤ ਲੱਖ ਸੱਤਰ ਹਜ਼ਾਰ ਦੇ ਨੇੜੇ ਰਹੀ। ਉਹ ਇੱਕ ਪਰਸੈਂਟ ਵਧੀ ਹੋਈ ਹੈ ਵੈਸੇ, ਪਰ ਉਹਦੇ ਚ ਆਏਂ ਆ ਕਿ ਜਿਹੜਾ ਜ਼ਿਆਦਾਤਰ ਹਿੱਸਾ ਉਹ ਮੇਰਾ ਖਿਆਲ ਆ ਵੈਸਟ ਡਿਸਟ੍ਰਿਕਟਸ ਹੈਗੀਆਂ ਜਿਹੜੀਆਂ, ਨਾਰਥ ਵੈਸਟ ਵਗੈਰਾ, ਉਹਨਾਂ ਦਾ ਹਿੱਸਾ ਆ ਜਾਂਦਾ। ਤੇ ਸੈਮੀ ਡਿਟੈਚਡ ਹੈ ਜਿਹੜੀ ਪ੍ਰਾਈਸ, ਉਹ ਵੀ ਦੋ ਪੁਆਇੰਟ ਅੱਠ ਪਰਸੈਂਟ ਵੱਧ ਕੇ ਛੇ ਲੱਖ ਸਤਾਨਵੇਂ ਹਜ਼ਾਰ ਤਿੰਨ ਸੌ ਤੇ ਰਹੀ। ਰੋ ਹਾਊਸਸ ਦੀ ਪ੍ਰਾਈਸ ਘਟੀ, ਰੋ ਤੇ ਅਪਾਰਟਮੈਂਟਾਂ ਘਟੀਆਂ, ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ। ਇਹ ਆਈ ਜੀ ਚਾਰ ਲੱਖ ਤਰਵੰਜਾ ਹਜ਼ਾਰ ਛੇ ਸੌ, ਘਟ ਕੇ ਇੱਕ ਪੁਆਇੰਟ ਨੌਂ ਪਰਸੈਂਟ, ਦੋ ਪਰਸੈਂਟ ਦੇ ਨੇੜੇ। ਤੇ ਤਿੰਨ ਲੱਖ ਪੈਂਤੀ ਹਜ਼ਾਰ ਤਿੰਨ ਸੌ ਘਟੀ ਘਟ ਕੇ ਪ੍ਰਾਈਸ ਰਹੀ ਅਪਾਰਟਮੈਂਟਾਂ ਦੀ ਇੱਕ ਪੁਆਇੰਟ ਪੰਜ ਪਰਸੈਂਟ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕੈਲਗਰੀ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਡਿਸਟ੍ਰਿਕਟਸ ਹੈਗੀਆਂ ਨੇ ਉਹਨਾਂ ਦਾ ਮੈਪ, ਉਹਦੇ ਮੁਤਾਬਕ ਕਿ ਜਿਹੜੀਆਂ ਪ੍ਰਾਈਸਸ, ਵੱਧ ਤੋਂ ਵੱਧ ਪ੍ਰਾਈਸਸ ਨੇ ਕੈਲਗਰੀ ਦੇ ਵਿੱਚ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਆਪਣੇ ਵੈਸਟ ਤੇ ਨਾਰਥ ਵੈਸਟ ਦੇ ਵਿੱਚ ਪ੍ਰਾਈਸ ਕਾਫੀ ਜ਼ਿਆਦਾ ਵਾ, ਤੇ ਪਰ ਈਸਟ ਤੇ ਨਾਰਥ ਈਸਟ ਦੇ ਵਿੱਚ ਜਿਹੜੀ ਪ੍ਰਾਈਸ ਆ ਉਹ ਕਾਫੀ ਹੱਦ ਤੱਕ ਘੱਟ ਆ। ਇਹ ਉਧਰਲੇ ਪਾਸੇ ਜ਼ਿਆਦਾ, ਇਧਰਲੇ ਪਾਸੇ ਜਿਹੜੀ ਬੈਂਚਮਾਰਕ ਪ੍ਰਾਈਸ ਆ ਪ੍ਰਾਪਰਟੀਆਂ ਦੀ ਉਹ ਕਾਫੀ ਜ਼ਿਆਦਾ ਘੱਟ ਆ।
ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀ ਅਸਲੀ ਚੀਜ਼ ਤੁਹਾਨੂੰ ਇਹ ਪਿਕਚਰ ਦਿਖਾਈ ਦਿਖਾਉਂਦੀ ਆ, ਉਹ ਇਹ ਦਿਖਾਉਂਦੀ ਆ ਕਿ ਸਾਡੇ ਕੋਲੇ ਮੰਥਸ, ਜਿਹੜੀ ਨੀਲੇ ਰੰਗ ਦੀ ਲਾਈਨ ਆ, ਉਹ ਹੈਗੀ ਆ ਮੰਥਸ, ਕਿੰਨੇ ਮਹੀਨਿਆਂ ਦੀ ਸਾਡੇ ਕੋਲ ਸਪਲਾਈ ਆ। ਹਰੇ ਰੰਗ ਦੀ ਜਿਹੜੀ ਲਾਈਨ ਆ, ਉਹ ਸਾਨੂੰ ਦੱਸ ਰਹੀ ਹੈ ਕਿ ਟ੍ਰੈਂਡ ਜਾ ਕਿੱਧਰ ਨੂੰ ਰਿਹਾ, ਤੇ ਜਿਹੜੀ ਹੈਗੀ ਆ ਲਾਲ ਰੰਗ ਦੀ ਲਾਈਨ ਆ, ਉਹ ਹੈਗੀ ਸਾਡੀ ਬੈਂਚਮਾਰਕ ਪ੍ਰਾਈਸ ਆ ਜਿਹੜੀ, ਤਾਂ ਕਿ ਉੱਥੋਂ ਤੁਹਾਨੂੰ ਪਤਾ ਲੱਗ ਸਕੇ ਕਿ ਪ੍ਰਾਈਸਾਂ ਜਾ ਕਿੱਧਰ ਨੂੰ ਰਹੀਆਂ। ਤੁਸੀਂ ਦੇਖ ਹੀ ਰਹੇ ਹੋਵੋਗੇ ਪਿੱਛੇ ਥੋੜ੍ਹੇ ਜਿਹੇ ਸਮੇਂ ਤੋਂ ਉਹ ਪ੍ਰਾਈਸ, ਬੈਂਚਮਾਰਕ ਪ੍ਰਾਈਸ ਆ ਜਿਹੜੀ, ਉਹ ਥੱਲੇ ਨੂੰ ਆ ਰਹੀ ਆ। ਪਰ ਇਹਦੇ 'ਚ ਜਿਹੜੀਆਂ ਕੁਛ ਕੁ ਚੀਜ਼ਾਂ ਸੀਗੀਆਂ ਵੀ ਇਸ ਗ੍ਰਾਫ ਦੇ ਵਿੱਚ ਮੈਂ ਤੁਹਾਨੂੰ ਜਿਹੜੀਆਂ ਜ਼ਿਕਰ ਕਰਨਾ ਚਾਹੁੰਦਾ, ਉਹਨਾਂ ਦੇ ਵਿੱਚ ਤੁਸੀਂ ਦੇਖੋ ਜੇ ਦੋ ਹਜ਼ਾਰ ਤੇਰਾਂ ਤੇ ਚੌਦਾਂ ਦੇ ਨੇੜੇ ਤੇੜ ਉੱਥੇ ਵੀ ਇਨਵੈਂਟ ਜਿਹੜੀ ਮੰਥਸ ਆਪਣੇ ਮਹੀਨਿਆਂ ਦੀ ਸਪਲਾਈ ਸੀਗੀ, ਉਹ ਬਹੁਤ ਥੋੜ੍ਹੀ ਸੀ, ਤੇ ਉਹਦੇ ਕਰਕੇ ਥੋੜ੍ਹਾ ਚਿਰ ਉਹ ਥੋੜ੍ਹੀ ਰਹੀ, ਉਸ ਤੋਂ ਬਾਅਦ ਉਹ ਵਧਣ ਲੱਗ ਗਈ। ਜਿਉਂ-ਜਿਉਂ ਵੱਧਦੀ ਜਾਂਦੀ ਆ ਤਾਂ ਹੀ ਘਰਾਂ ਦੀਆਂ ਪ੍ਰਾਈਸਾਂ ਨੇ ਜਿਹੜੀਆਂ ਥੋੜ੍ਹੀਆਂ ਸਟੇਬਲ ਰਹਿੰਦੀਆਂ ਨੇ। ਪਰ ਜੇ ਆਪਾਂ ਹੁਣ ਗੱਲ ਕਰੀਏ ਵੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਜਿਹੜੀ ਮਹੀਨਾ ਜਿਹੜੀ ਮਹੀਨਿਆਂ ਦੀ ਸਪਲਾਈ ਆ, ਘਰ ਕਿੰਨੇ ਕਿੰਨੇ ਮਾਰਕੀਟ ਦੇ ਵਿੱਚ, ਉਹ ਬਹੁਤ ਘੱਟ ਰਹੀ, ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਉਹ ਟ੍ਰੈਂਡ ਉੱਪਰ ਨੂੰ ਜਾਣ ਲੱਗ ਗਿਆ, ਤੇ ਨਾਲ ਹੀ ਜਿਹੜੀ ਹੈਗੀ ਆ ਬੈਂਚ ਆਪਣੇ ਮਾਰਕ ਪ੍ਰਾਈਸ ਆ, ਉਹ ਵੀ ਕਾਫੀ ਹੱਦ ਤੱਕ ਜਿਹੜੀ ਥੱਲੇ ਨੂੰ ਆਉਣੀ ਸ਼ੁਰੂ ਹੋਈ ਹੋਈ ਆ। ਇਹ ਜਿਹੜਾ ਗ੍ਰਾਫ ਆ, ਇਹ ਤੁਹਾਨੂੰ ਇਹ ਵੀ ਜ਼ਰੂਰ ਦੱਸਦਾ ਕਿ ਜਿਹੜੇ ਬੰਦਿਆਂ ਨੇ ਇਨਵੈਸਟ ਕਰਨਾ ਹੋਵੇ ਕਿ ਜੀ ਕਦੋਂ ਇਨਵੈਸਟ ਕਰਨਾ ਚਾਹੀਦਾ ਮਾਰਕੀਟ ਦੇ ਵਿੱਚ। ਇੱਕ ਚੀਜ਼ ਮੈਂ ਮੰਨਦਾ ਕਿ ਬੜੀ ਅਨਸਰਟਨਟੀ ਹੈਗੀ ਮਾਰਕੀਟ ਦੇ ਵਿੱਚ, ਇਹ ਜ਼ਰੂਰ ਹੈ ਕਿ ਜੀ ਵੀ ਕਿੱਧਰ ਨੂੰ ਜਾ ਰਿਹਾ ਸਾਰਾ ਕੁਝ, ਤੇ ਉਹਦੇ 'ਚ ਜਿਵੇਂ ਆਪਾਂ ਜਾਣਦੇ ਹਾਂ ਕਿ ਸਾਡੀ ਪ੍ਰੋਵਿੰਸ਼ੀਅਲ ਗਵਰਨਮੈਂਟ ਤੇ ਫੈਡਰਲ ਗਵਰਨਮੈਂਟ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਵਾ ਕਿ ਅਸੀਂ ਕਿਸੇ ਤਰ੍ਹਾਂ ਦੇ ਵੀ ਮਾੜੇ ਹਾਲਾਤ ਨਾ ਦੇਖੀਏ, ਤੇ ਜਿਵੇਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਵਾਂ ਕਿ ਇਹਨਾਂ ਦੀ ਪੂਰੀ ਕੋਸ਼ਿਸ਼ ਆ ਕਿ ਨਾ ਦੇਖੇ ਜਾਣ, ਤੇ ਅਨਸਰਟਨਟੀ ਹੈ ਜ਼ਰੂਰ ਆ, ਪਰ ਮੈਨੂੰ ਲੱਗਦਾ ਵੀ ਉਹਦੇ ਚੋਂ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਸਭ ਬਾਹਰ ਆ ਜਾਵਾਂਗੇ, ਤੇ ਉਹਦਾ ਸ਼ਾਇਦ ਆਉਣ ਵਾਲੇ ਪਤਾ ਤਾਂ ਆਉਣ ਵਾਲੇ ਟਾਈਮ 'ਚ ਲੱਗੂਗਾ, ਪਰ ਕੋਸ਼ਿਸ਼ ਕਰ ਰਹੇ ਆ ਸਾਰੇ ਕਿ ਜੀ ਇਹ ਜਿਹੜਾ ਆਪਣਾ ਹੈਗਾ ਘਾਟਾ ਵਾ ਸਾਡੇ ਮੁਲਕ ਨੂੰ, ਉਹ ਇੰਨਾ ਨਾ ਪਵੇ। ਰਹੀ ਗੱਲ, ਹੁਣ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਸੀ ਵੀ ਨਾਰਥ ਈਸਟ ਸਭ ਤੋਂ ਵੱਧ ਸਲੋ ਆ, ਜਦ ਕਿ ਸਾਨੂੰ ਪਤਾ ਵਾ ਵੀ ਨਾਰਥ ਈਸਟ ਵਿੱਚ ਬੜੀ ਹੀ ਜ਼ਿਆਦਾ ਪੋਪੂਲੇਸ਼ਨ ਆ, ਬੜੀ ਹੀ ਜ਼ਿਆਦਾ। ਜੇਕਰ ਰੈਂਟਲ ਮਾਰਕੀਟ ਵੀ ਜਦੋਂ ਆਪਾਂ ਦੇਖਦੇ ਹੁੰਦੇ ਆ ਤਾਂ ਰੈਂਟ ਦੇ ਉੱਤੇ ਬਹੁਤ ਜ਼ਿਆਦਾ ਯੂਨਿਟ ਚੜ੍ਹੇ ਹੁੰਦੇ ਆ, ਖਾਸ ਕਰਕੇ ਬੇਸਮੈਂਟਾਂ ਵੀ। ਇੱਥੇ ਮਾਰਕੀਟ ਇੰਨੀ ਕਿਉਂ ਸਲੋ ਆ? ਹੁਣ ਬਾਕੀ ਦੀਆਂ ਜਿੰਨੀਆਂ ਵੀ ਡਿਸਟ੍ਰਿਕਟਸ ਹੈਗੀਆਂ ਨੇ ਕੈਲਗਰੀ ਦੀਆਂ, ਉਹਨਾਂ ਦੇ ਮੁਕਾਬਲੇ ਤੁਸੀਂ ਕੰਪੇਅਰ ਕਰੋ ਤਾਂ ਇੱਥੇ ਚਾਲੀ ਪਰਸੈਂਟ ਹੀ ਸੇਲਾਂ ਹੋਈਆਂ ਜਿਹੜੇ ਪ੍ਰਾਪਰਟੀਆਂ ਲੱਗੀਆਂ ਹੋਈਆਂ ਨੇ ਸੇਲ ਦੇ ਉੱਪਰ। ਇਹ ਘਰਾਂ ਦੀ ਆਪਾਂ ਇਕੱਲੇ ਜਿਹੜੇ ਡਿਟੈਚਡ ਘਰ ਨੇ ਉਹਨਾਂ ਦੀ ਗੱਲ ਕਰ ਰਹੇ ਹਾਂ, ਤੇ ਅਪਾਰਟਮੈਂਟ ਦੇ ਵਿੱਚ ਤਾਂ ਇਹਨਾਂ ਉਦੋਂ ਵੀ ਮੰਦਾ ਹਾਲ ਹੋ ਜਾਂਦਾ। ਇਹ ਸਿਰਫ ਚੌਂਤੀ ਪਰਸੈਂਟ ਤੋਂ ਉੱਪਰ ਸੇਲਾਂ ਹੋਈਆਂ ਇਕੱਲੇ ਨਾਰਥ ਈਸਟ ਦੇ ਵਿੱਚ। ਬਾਕੀ ਜੇ ਤੁਸੀਂ ਦੇਖੋ ਏਰੀਏ ਅਪਾਰਟਮੈਂਟ ਦੇ ਵਾਸਤੇ ਤਾਂ ਜਾਂ ਤਾਂ ਉਹਨਾਂ 'ਚ ਪੰਜਾਹ ਪਰਸੈਂਟ ਦੇ ਨੇੜ ਜਾਂ ਪੰਜਾਹ ਪਰਸੈਂਟ ਤੋਂ ਉੱਪਰ ਸੇਲਾਂ ਹੋਈਆਂ, ਪਰ ਇਹ ਇੱਕੋ ਇੱਕ ਏਰੀਆ ਵਾ ਜਿੱਥੇ ਸਿਰਫ ਹੀ ਚੌਂਤੀ ਪਰਸੈਂਟ ਦੇ ਨੇੜ ਸੇਲ ਹੋਈ। ਹੁਣ ਉਹਦੇ 'ਚ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਕਈ ਵਾਰੀ ਅਫਵਾਹਾਂ ਦਾ ਵੀ ਜ਼ਿਆਦਾ ਸ਼ਿਕਾਰ ਹੋ ਜਾਂਦੇ ਹਾਂ। ਇੱਕ ਪਾਸਿਓਂ ਗੱਲ ਸੁਣ ਲਈ ਤੇ ਕਹਿ ਦਿੰਦੇ ਹਾਂ, ਨਹੀਂ ਨਹੀਂ, ਮਾਰਕੀਟ ਤਾਂ ਡਿੱਗ ਪਈ, ਕਰੈਸ਼ ਹੋ ਗਈ, ਆਪਾਂ ਤਾਂ ਨਹੀਂ ਬਾਏ ਕਰਦੇ ਕੁਛ। ਆਪਾਂ ਸਾਰੇ ਅਸੀਂ ਵੀ ਉਸ ਚੀਜ਼ ਨੂੰ ਬੜਾ ਫੇਸ ਕਰਦੇ ਹਾਂ। ਪਰ ਜੇ ਬਾਕੀ ਦੇ ਤੁਸੀਂ ਦੇਖੋ, ਜਿਵੇਂ ਹੁਣ ਡਿਟੈਚਡ ਹੋਮ ਦੇ ਵਿੱਚ ਕੈਲਗਰੀ ਦੀ ਐਵਰੇਜ ਰਹੀ ਬਵੰਜਾ ਪਰਸੈਂਟ ਤੇ ਉਹਦੇ ਚੋਂ ਸਭ ਤੋਂ ਘੱਟ ਰਹੀ ਨਾਰਥ ਈਸਟ ਦੇ ਵਿੱਚ ਸਿਰਫ ਚਾਲੀ ਪਰਸੈਂਟ ਸੇਲ ਹੋਈ।
ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਵੀ ਕਿਉਂ ਕਾਹਤੋਂ ਘੱਟ ਆ ਇਹ। ਇਹਦਾ ਅਸਰ ਦੂਜੇ ਸ਼ਹਿਰਾਂ ਦੇ ਵੀ ਉੱਪਰ ਨਾਲ ਪੈਂਦਾ ਵਾ। ਪਰ ਅ, ਜਿਹੜੀ ਰਹੀ ਗੱਲ ਹੁਣ ਆਪਾਂ ਕੈਲਗਰੀ ਦੇ ਆਸੇ-ਪਾਸੇ ਦੀ ਮਾਰਕੀਟ ਦੀ ਵੀ ਗੱਲ ਕਰੀਏ ਤਾਂ ਜਿਹੜੀ ਏਰਡਰੀ, ਕਿਉਂਕਿ ਪ੍ਰਾਈਸ ਪੁਆਇੰਟ ਘਟ ਜਾਂਦਾ, ਏਰਡਰੀ ਦੀ ਮਾਰਕੀਟ ਕਾਫੀ ਜ਼ਿਆਦਾ ਐਕਟਿਵ ਰਹੀ। ਅਠਵੰਜਾ ਪਰਸੈਂਟ ਦੇ ਨੇੜੇ ਤੇੜ ਅ, ਜਿਹੜੇ ਘਰ ਆਏ ਅ, ਉਹ ਵਿਕੇ। ਪਰ ਜਿਹੜੀ ਚੈਸਟਰਮੀਅਰ, ਕਿਉਂਕਿ ਉੱਥੇ ਪ੍ਰਾਈਸ ਜ਼ਿਆਦਾ ਘਰਾਂ ਦੀ, ਉੱਥੇ ਸੱਤ ਲੱਖ ਪੰਦਰਾਂ ਹਜ਼ਾਰ ਹੈਗੀ ਬੈਂਚ ਮਾਰਕ ਪ੍ਰਾਈਸ, ਉੱਥੇ ਛਿਆਲੀ ਪਰਸੈਂਟ ਤੇ ਸੇਲ ਰਹੀ ਜਿੰਨੇ ਮਾਰਕੀਟ ਘਰ ਦੇ ਵਿੱਚ ਆਏ, ਤੇ ਇੱਥੇ ਜਿਹੜੀ ਸਿਰਫ ਪੰਜ ਲੱਖ ਚਾਲੀ ਹਜ਼ਾਰ ਹੈਗੀ ਆ ਇਹਨਾਂ ਦੀ ਬੈਂਚਮਾਰਕ ਪ੍ਰਾਈਸ, ਤੇ ਉਹਦੇ ਕਰਕੇ ਜਿਹੜੀ ਏਅਰਡਰੀ ਦੀ ਮਾਰਕੀਟ ਆ ਉਹ ਕਾਫੀ ਜ਼ਿਆਦਾ ਬਿਜ਼ੀ ਰਹੀ। ਬਾਕੀ ਰੀਅਲ ਇਸਟੇਟ ਬਾਰੇ ਤੁਹਾਨੂੰ ਹੋਰ ਕਿਸੇ ਤਰ੍ਹਾਂ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।